ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ, ਜਿੰਨੇ ਵੀ ਵਿਊਅਰ ਇਸ ਸਮੇਂ ਦੇਖ ਰਹੇ ਸਾਨੂੰ, ਸਭ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੀਂ, ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਸਾਰੇ ਜਣੇ ਖੁਸ਼ ਰਹਿਣ ਜੀ। ਸੋ ਜਿਹੜਾ ਪਲਾਨ ਹੈਗਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਬਈ ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖ ਹੀ ਲਿੱਤਾ ਵੀ ਆਪਾਂ ਸੈਲੀਬ੍ਰੇਟ ਕਰ ਰਹੇ ਸੀਗੇ ਮੇਰੀ ਵਾਈਫ ਦਾ ਬਰਥਡੇ। ਤੇ ਘਰ ਦੇ ਵਿੱਚ ਕਹਿੰਦੇ ਆ ਵੀ ਅਸੀਂ ਘਰ 'ਚ ਨਹੀਂ ਛਕਣਾ ਕੁਛ ਵੀ, ਬਾਹਰ ਛਕਣਾ ਜਾ ਕੇ ਕੁਛ। ਤੇ ਜਿਹਦੇ ਲਈ ਹੁਣ ਘਰ ਤੋਂ ਨਿਕਲਣਾ ਪੈਣਾ ਸਾਨੂੰ ਫਿਰ। ਤੇ ਬਾਹਰ ਸਾਡਾ ਘਸਮਾਨ ਪਿਆ ਵਾ ਕਾਫੀ ਜ਼ਿਆਦਾ। ਇਹ ਮੈਨੂੰ ਨਹੀਂ ਪਤਾ ਵੀ ਕੀ ਕੀ ਚੱਕਰ ਚੱਲ ਰਿਹਾ ਉਹਨਾਂ ਦਾ, ਰੌਲਾ ਪੈ ਰਿਹਾ ਪੂਰਾ। ਜਿੰਨਾ ਵਿਆਹ 'ਚ ਰੌਲਾ ਹੁੰਦਾ ਨਾ, ਉਨਾ ਰੌਲਾ ਪੈ ਰਿਹਾ। ਤਿੰਨ ਪਿੰਡਾਂ 'ਚ ਆਵਾਜ਼ ਜਾ ਰਹੀ ਹੈ ਸਾਡੇ ਟੱਬਰ ਦੀ। ਪਤਾ ਨਹੀਂ ਕੀ ਹੈ, ਕੀ ਪਲਾਨ ਹੈ ਕੀ ਨਹੀਂ।
ਬਾਹਰ ਰੱਖਣਾ ਪੈਂਦਾ ਸਾਡੇ ਤਾਂ ਚਿੜੀਆ ਘਰ। ਮੈਂ ਤਾਂ
ਹੁਣ ਇਹ ਨਹੀਂ ਮੈਨੂੰ ਹਾਲ ਤੱਕ ਕੁਛ ਨਹੀਂ ਪਤਾ ਕਿੱਥੇ ਜਾ ਕੇ ਲੰਗਰ ਛਕਣਾ ਇਹਨਾਂ ਨੇ, ਕਿੱਥੇ ਨਹੀਂ ਛਕਣਾ। ਮੈਨੂੰ ਕੁਛ ਨਹੀਂ ਪਤਾ ਵੀ ਰੋਪੜ ਜਾਣਾ, ਚਮਕੌਰ ਸਾਹਿਬ ਜਾਣਾ, ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਪਰ ਸ਼ਾਇਦ ਵਿੱਕੀ ਨੂੰ ਪਤਾ ਹੋ ਸਕਦਾ, ਕਿਉਂਕਿ ਇਹਦੀ ਦਾਲ ਗਲਦੀ ਹੈ ਲੇਡੀਜ਼ ਦੇ ਵਿੱਚ ਥੋੜ੍ਹੀ ਜਿਹੀ, ਕਿ ਉਹਨਾਂ ਦੇ ਝੋਲ ਮੋਲ ਦੇ ਵਿੱਚ ਫਸ ਜਾਂਦਾ ਛੇਤੀ ਉਹ। ਮੈਨੂੰ ਨੌਲੇਜ ਨਹੀਂ ਹੈ ਇਸ ਚੀਜ਼ ਦੀ, ਕਿਉਂਕਿ ਮੈਨੂੰ ਤਾਂ ਬਸ ਇਹ ਲਾਸਟ ਟਾਈਮ ਲਾਸਟ ਮੂਮੈਂਟ 'ਤੇ ਦੱਸਦੇ ਥੋੜ੍ਹੀ ਜਿਹੀ ਗੱਲਬਾਤ ਵੀ ਐਂ ਕਰ ਲਈਏ, ਪਲਾਨ ਪੂਰਾ ਹੁੰਦਾ ਇਹਨਾਂ ਦਾ। ਵਿੱਕੀ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਮੈਨੂੰ ਵੀ ਨਹੀਂ ਪਤਾ।
ਆਹ ਲੈ ਕਰ ਲੋ ਕੀ ਨੂੰ ਭਾਂਡਾ। ਹਾਂ, ਤੈਨੂੰ ਵੀ ਨਹੀਂ ਪਤਾ। ਤੇ ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਬੁਲਾਓ।
ਅੱਲਾ ਅੱਜ ਪਤਾ ਜਦੋਂ ਕੱਛ 'ਚ ਟੰਗ ਕੇ ਸਕੂਲ 'ਚ ਛੱਡਣੀ ਨਾ, ਉਦੋਂ ਪਤਾ ਲੱਗਣਾ ਬੈਗ ਦਾ ਮਤਲਬ ਕਿਆ ਹੈ।
ਅੱਛਾ
ਇਹ ਤਾਂ ਫਿਰ ਯਾਰ ਉਹ 'ਚ ਚੌੜ ਕਰਦੀ ਮੇਰਾ ਬੈਗ ਦਿਖਾ ਦਾ।
ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੈਨੂੰ ਪਤਾ ਕੁਛ ਵੀ ਕਿੱਥੇ ਜਾਣਾ ਆਪਾਂ ਨੇ?
ਮੈਨੂੰ ਵੀ ਨਹੀਂ ਪੱਕਾ ਪਤਾ ਮੈਂ।
ਹੈਂ, ਇਹਨੂੰ ਪਤਾ ਹੋਣਾ, ਇਹਨੂੰ ਪੱਕਾ ਪਤਾ ਹੋਣਾ ਵੀ ਕਿੱਥੇ ਜਾਣਾ ਆਪਾਂ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਏਂ ਤਾਂ ਪਤਾ ਵੀ ਰੋਪੜ ਜਾਣਾ ਖਾਣ ਪੀਣ, ਇਹ ਨਹੀਂ ਪਤਾ ਵੀ ਕਿਹੜੀ ਜਗ੍ਹਾ ਤੇ ਜਾਣਾ।
ਇਹ ਤਾਂ ਗੱਡੀ ਜਿੱਥੇ ਰੁਕੂਗੀ ਉੱਥੇ ਹੀ ਜਾਊਗਾ ਬਸ।
ਇਹ ਕਿਆ ਚੱਕਰ ਹੈ ਇਹ? ਫਿਰ ਹਾਲ ਪਲਾਨ ਨਹੀਂ ਹੋਇਆ ਇਹਨਾਂ ਦਾ ਮਤਲਬ ਨਾ।
ਪਲਾਨ ਨਹੀਂ ਹੋਇਆ, ਬਸ ਇੰਨੀ ਕੁ ਗੱਲ ਹੋਈ ਵੀ ਆ।
ਹਾਂ
ਦੋ ਤਿੰਨ ਜਗ੍ਹਾ ਕਹਿੰਦੇ ਤੇ ਇੱਕ ਸ਼ਗਨ ਢਾਬਾ, ਇੱਕ ਜਿੱਥੇ ਆਪਾਂ ਮਨਪ੍ਰੀਤ ਮਾਸੀ ਦਾ ਕੇਕ ਕੱਟਿਆ ਤਾ
ਹਾਂ,
ਹਾਂ,
ਉੱਥੇ ਕਹਿੰਦੇ ਆ। ਬਸ ਵੀ ਆ ਦੋ ਜਗ੍ਹਾ 'ਚ ਇੱਕ ਅੱਧੀ ਜਗ੍ਹਾ ਦੇਖ ਲਾਂਗੇ, ਹਲੇ ਕੋਈ ਡਿਸਾਈਡ ਨਹੀਂ ਹੈਗਾ ਵੀ ਅਸੀਂ ਫਾਈਨਲੀ ਕਿੱਥੇ ਬੈਠਣਾ।
Okay done.
ਇਹ ਹੁਣ ਗੱਡੀ ਡਰਾਈਵਰ ਪਰ ਡਿਪੈਂਡ ਆ ਵੀ ਕਿੱਥੇ ਰੋਕਦਾ।
ਚਲੋ ਆ ਜਾਓ।
ਬੁਲਾਓ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮੈਨੂੰ ਗੁਆਂਢੀ ਪਿੰਡ ਨੇ ਜਿਹੜਾ ਭੈਣੀ, ਉੱਥੇ ਤੇ ਫੋਨ ਆਇਆ, ਕਹਿੰਦਾ ਬਾਈ ਤੁਹਾਡੇ ਕੋਈ ਪ੍ਰੋਗਰਾਮ ਹੈ। ਮੈਂ ਕਿਹਾ ਕਿਆ ਗੱਲ ਹੋ ਗਈ? ਕਹਿੰਦਾ ਬਹੁਤ ਰੌਲਾ ਪੈ ਰਿਹਾ ਕਹਿੰਦਾ ਤੁਹਾਡੇ।
ਆ ਦੱਸਦੀ ਮੈਂ ਤੁਹਾਨੂੰ ਜੀ, ਸਾਡੀ ਜਠਾਣੀ ਦਾ ਹੈਗਾ happy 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 birthday,
ਹਾਂ ਆ ਲੈ ਇਹ ਵੀ ਰਲ ਗਈ ਨਾਲੇ।
happy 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 birthday, happy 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 happy.
ਸਵੀਰ ਬੁਲਾਓ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਸ ਤਰ੍ਹਾਂ ਦੀ ਫੈਮਿਲੀ ਪਰਮਾਤਮਾ ਸਭ ਨੂੰ ਦੇਵੇ, ਹੈਨਾ ਬਈ।
ਹਾਂ
ਸਾਡਾ ਖੂਨ ਬੜਾ ਜਿਹਾ ਹੋ ਜਾਂਦਾ, ਮੈਂ ਕਰਨਾ ਆਪਾਂ ਜੀਜਾ ਚੌੜਾ ਜਿਹਾ ਹੋ ਜਾਂਦਾ।
ਮੈਂ ਤਾਂ ਆਈ ਆ ਕਰਨ ਦੇਖ ਲੈ ਇੱਧਰ।
ਮੈਂ ਤਾਂ ਆਪ ਹੋਈ ਪਈ ਆ।
ਚਲੋ ਚੱਲੀਏ ਭੈਣੇ, ਬਹੁਤ ਟਾਈਮ ਹੋ ਗਿਆ।
ਬਈ ਮੈਂ ਤਾਂ ਰੋਕਦਾ ਹੀ ਨਹੀਂ ਤੁਹਾਨੂੰ।
ਨਹੀਂ ਵੈਸੇ
ਨਹੀਂ, ਮੈਂ ਗੱਲ ਸੁਣੋ, ਮੈਂ ਦੇਖੋ ਅੰਦਰ ਪੁੱਛ ਕੇ ਆਇਆ, ਧਰਮੀ ਗੱਲ ਹੈ। ਮੈਨੂੰ ਤਾਂ ਸਹੁੰ ਲੱਗੇ, ਚਾਹੇ ਕਰਨ ਦੀ ਲੱਗੇ, ਚਾਹੇ ਲੱਗੇ ਗੁੜੀਆ ਦੀ, ਠੀਕ ਹੈ ਨਾ? ਮੈਨੂੰ ਕੁਛ ਨਹੀਂ ਪਤਾ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ।
ਉਹ ਕਿਸੇ ਦੀ ਸੌਂ
ਤੁਹਾਡਾ ਕੋਈ ਪਲਾਨ?
ਸਾਡਾ ਪਲਾਨ ਹੈ ਵੀ ਕਿਤੇ
ਅਸੀਂ ਮੂਹਰੇ ਮੂਹਰੇ, ਤੁਸੀਂ ਪਿੱਛੇ ਪਿੱਛੇ ਆਈ ਜਾਓ ਅੱਜ।
ਆਏਂ ਕਰਦੇ ਫਿਰ ਸ਼ਗਨ ਢਾਬੇ ਚੱਲਦੇ ਆ।
ਅੱਛਾ ਹਾਂ
ਆ ਸਾਡੀ ਕੁੜੀ ਨੇ ਕਹਿਤਾ ਨਾ ਜੋ
ਪਤਾ ਕਿਆ ਗੱਲ ਆ, ਆਪਾਂ ਖਰਚਾ ਵੀ ਦੇਖਣਾ ਨਾ ਪਾਪਾ ਦਾ ਵੀ ਕਰਦਾ, ਚਾਹੇ ਪਾਪਾ ਕਰਨ।
ਹਾਂ, ਪਾਪਾ ਪੂਪਾ ਵਾਲੇ ਖਰਚਾ ਕੋਈ ਨਹੀਂ ਕਰਨਾ ਇੱਥੇ। ਹਾਂ, ਰੌਲਾ ਪਾਤਾ ਸਾਰਾ ਤੇਰਾ ਕੰਮ ਹੈ।
ਐਂ ਕਰੋ ਫਿਰ, ਮੇਰੀ ਗੱਲ ਸੁਣੋ ਫਿਰ, ਅੱਜ ਮੈਂ ਕਹਿੰਦੀ ਆ ਅਸੀਂ ਖਰਚਾ ਕਰੂੰਗੇ ਚਾਹੇ ਤੁਸੀਂ ਮੈਨੂੰ ਇੰਨਾ ਵੀ ਪਤਾ ਪਾਪਾ ਨੂੰ
ਹਾਂ ਹਾਂ, ਬਸ ਠੀਕ ਹੈ, ਗੱਲ ਤਾਂ ਹੀ ਕਰਨਾ ਹੈ। ਮੇਰੀ ਗੱਲ ਸੁਣ ਇੱਧਰ। ਜੇ ਪਲਾਨ ਹੁੰਦਾ, ਪਹਿਲਾਂ ਨੋਟ ਕਰਿਓ ਗੱਲ, ਨਾਲੇ ਸਬਸਕ੍ਰਾਈਬਰਾਂ ਨੂੰ ਵੀ ਮੈਂ ਕਹਿੰਦਾ ਵੀ ਗੱਲ ਨੋਟ ਕਰਨਾ। ਜੇ ਮੈਂ ਪ੍ਰੋਗਰਾਮ ਉਲੀਕਿਆ ਹੁੰਦਾ ਤਾਂ ਮੈਂ ਮਾਣੇ ਮਾਜਰੀਆਂ ਨੂੰ ਵੀ ਸੱਦਣਾ ਸੀਗਾ,
ਹਾਂ, ਇਹ ਸਾਰਾ ਪਲਾਨ ਜੈਸਮੀਨ ਦਾ ਤਾਂ।
ਮੇਰਾ ਹੈ ਜੀ ਇਹ।
ਠੀਕ ਹੈ ਨਾ ਗੱਲ? ਜਦ ਮੇਰਾ ਪ੍ਰੋਗਰਾਮ ਹੀ ਨਹੀਂ ਹੈਗਾ, ਮੈਨੂੰ ਐ ਦੱਸ ਮੈਂ ਛਿੱਤਰ ਖਾਣੇ ਆਪਣੇ ਸਹੁਰਿਆਂ ਤੇ ਵੀ ਸਾਡੀ ਕੁੜੀ ਦਾ ਜਨਮ ਦਿਨ ਤਾਂ ਇਕੱਲੇ ਇਕੱਲੇ ਨੇ ਮਨਾ ਲਿਆ, ਹੁਣ ਮੈਨੂੰ ਤਾਂ ਕਹਿੰਦਾ ਜੈਸਮੀਨ ਮਗਰ ਪਈ ਵੀ ਹੈ।
ਸਰਦਾਰ ਜੀ ਉਰੇ ਆਇਓ।
ਮੈਂ ਕਿਹਾ ਚੱਲ ਭਾਈ, ਮੇਰਾ ਕਿਆ ਜਾਂਦਾ ਫਿਰ।
ਅੱਧੋ ਅੱਧੀ ਗੱਲ ਆ ਇਹ।
ਉਹ ਨਹੀਂ ਸੁਣਦੇ ਨਹੀਂ ਜੀ, ਉਰੇ ਆਇਓ।
ਕਿਆ ਹੋ ਗਿਆ,
ਸਰਦਾਰ ਜੀ ਉਰੇ ਆਇਓ।
ਆ ਤੇਰੀ ਦੇ ਹੱਥ ਸਰਦਾਰ ਜੀ ਸਿੱਧੇ ਬੋਲ ਰਹੋ ਨਾ।
ਕਿਆ ਹੋ ਗਿਆ,
ਆਇਓ ਸਰਦਾਰ ਜੀ, ਪਲੀਜ਼ ਫਰੀ ਆਇਓ।
ਕਿੱਥੇ ਆ? ਆ ਗਏ।
ਮੇਰੀ ਗੱਲ ਸੁਣੋ, ਘਰ ਤੇ ਪੈਸੇ ਚੱਕ ਲਏ ਤੇ ਚੱਕ ਲਏ ਤੇ ਨਾ 2-3 ਹਜ਼ਾਰ ਹੈਗਾ ਜੀ ਬਸ।
ਹਾਂ ਹਾਂ ਲੈ।
ਵੈਸੇ ਤਾਂ ATM 'ਚ ਵੀ ਹੈਗੇ ਆ।
ਉਹ ਨਹੀਂ ਨਹੀਂ, ਮੈਨੂੰ
ਆਪਾਂ ਨੇ ਖਰਚਾ ਕਰਨਾ ਅੱਜ।
ਹਾਂ ਹਾਂ ਜ਼ਰੂਰ।
ਮੰਮੀ ਦੇ ਜਨਮ ਦਿਨ ਨੂੰ ਸਾਰੇ ਹੀ ਕਰਦੇ ਹੁੰਦੇ ਆ, ਕੋਈ ਚੱਕਰ ਨਹੀਂ।
ਹਾਂ ਹਾਂ
ਤੁਸੀਂ ਨਹੀਂ ਸਾਡੇ ਜਨਮ ਦਿਨਾਂ ਨੂੰ ਕਰਦੇ ਤੇ
ਬਿਲਕੁਲ ਬਿਲਕੁਲ।
ਹਾਂ, ਚਲ ਹਾਂ
ਅਸੀਂ ਇੱਕ ਨੂੰ ਕਰ ਦੂੰਗੇ, ਕਿਆ ਕਰ ਦੂੰਗੇ, ਕਹਿਣ ਦੀਆਂ ਹੀ ਗੱਲਾਂ, ਬਾਕੀ ਦਾ ਪਾਪਾ ਨਹੀਂ ਦੇ ਦੇਣੇ।
ਹਾਂ, ਠੀਕ ਹੈ,
ਲੈ, ਨਾ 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 ਨਾ,
ਮੈਨੂੰ ਪਤਾ। ਨਾਲੇ ਪੁੱਤ ਮੈਂ ਤੈਨੂੰ ਲੱਗਦਾ ਮੈਂ ਇਹਦੇ ਤੇ ਖਰਚਾ ਕਰਵਾਉਂਗਾ।
ਉਹ ਕੰਮ ਹੋ ਗਿਆ। ਵੀਡੀਓ 'ਚ ਤਾਂ ਅਸੀਂ ਆਪਣੀ ਬੱਲੇ ਬੱਲੇ ਕਰਾ ਲਈ ਆ,
ਹਾਂ
ਨਹੀਂ ਪਤਾ ਕਿਆ ਗੱਲ ਹੈ ਜੀ, ਨਹੀਂ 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 ਨਹੀਂ,
ਬਾਅਦ ਚ ਤਾਂ ਅਸੀਂ ਪਾਪਾ ਦੀ ਗਈ ਕਰਾਉਣੀ।
ਵੈਸੇ ਮੈਨੂੰ ਵਾਕਈ
ਦੇਖੋ ਇਹ ਵੀ ਨਹੀਂ ਗੱਲ ਹੈਗੀ ਜੀ, ਸਾਡੀ ਮਾਂ ਹੈ ਜੀ, ਅਸੀਂ ਕਰ ਸਕਦੇ ਹਾਂ, ਕੋਈ ਬੜੀ ਗੱਲ ਨਹੀਂ ਹੈਗੀ।
ਨਹੀਂ, ਉਹ ਤਾਂ
ਸਾਰੀ ਸਾਰੀ ਉਮਰ ਮਾਂ-ਬਾਪ ਨਿਆਣਿਆਂ ਵਾਸਤੇ ਕਰਦੇ ਆ, ਜੇ ਨਿਆਣੇ ਕੁਝ ਕਰ ਦੂੰਗੇ ਇੱਕ ਦੋ ਵਾਰ ਤਾਂ ਕਿਆ ਫਰਕ ਲੱਗਿਆ ਜੀ
ਤਾਂ ਛੋਟ ਕੋਈ ਗੱਲ ਨਹੀਂ ਹੁੰਦੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਇਹਦੀ ਕੋਈ ਦਿੱਕਤ ਨਹੀਂ ਹੈਗੀ,
ਚੱਲ ਕੋਈ
ਹਾਂਜੀ ਹਾਂਜੀ।
ਪਰ ਮੈਂ ਨਹੀਂ ਹੋਣ ਦਿੰਦਾ ਹੁੰਦਾ ਇਹੋ ਜਿਹੇ ਖਰਚੇ ਕੋਈ ਵੀ ਜਿਹੜੇ ਹੈਗੇ।
ਉਹ ਨਹੀਂ ਨਹੀਂ।
ਠੀਕ ਆ, ਚਲੋ ਚੱਲੀਏ ਫਿਰ, ਚੱਲੀਏ।
ਪਰ ਇਹਨਾਂ ਗੱਲਾਂ ਵਾਸਤੇ ਮੇਰੇ ਕੋਲ
ਨਜਾਇਜ਼ ਖਰਚ ਰੋ
ਹੈਂ,
ਜਵਾਬ ਨਹੀਂ ਹੈਗਾ ਕੋਈ।
ਬਾਈ ਤਾਂ ਨਜਾਇਜ਼ ਖਰਚ ਤੇ ਵੀ ਰੋਕਦਾ ਤੁਹਾਨੂੰ, ਪਰ ਹੁਣ ਤੁਸੀਂ ਖਰਚੀ ਜਾਂਦੇ, ਕਿਆ ਕਰੀਏ।
ਹਾਂ ਹਾਂ, ਚਲੋ ਚੱਲੀਏ
ਵਾਲੇ ਜਾਇਜ਼ ਖਰਚੇ ਵਾਲੇ
ਤੁਸੀਂ ਸਾਨੂੰ ਕਰਮ ਵਾਲੇ ਸਮਝੋ ਕਿ ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਬੜਾ ਬਣਾਉਂਦੇ ਆ, ਕਿਤੇ ਤਾਂ ਬੜੀਆਂ।
ਫਿਰ,
ਵੀ ਸਾਡੀ ਕਰਮ ਵਾਲੀ ਆ, ਜਿਹੜਾ ਉਹਦਾ ਜਵਾਈ ਕੇਕ ਕਟਾ ਕੇ ਲੈ ਕੇ ਚੱਲੇ ਆ।
ਹਾਂ, ਉਹ ਤਾਂ ਹੈ ਉਹ। ਹਾਂ, ਉਹ ਤਾਂ ਹੈਗੀ ਉਹ ਗੱਲ।
ਚਲੋ
ਚਲੋ ਚੱਲੀਏ ਫੇਰ, ਬਹੁਤਾ ਹਨੇਰਾ ਹੁੰਦਾ।
ਚਲੋ ਫਿਰ ਚਲੋ।
ਚਲੋ ਚਲੋ।
ਆ ਜਾ ਓਏ।
ਜੈਸਮੀਨ, ਤੈਂ ਪੁੱਤ ਕੁਛ ਪਾਇਆ ਵਾ ਨਹੀਂ ਉੱਪਰ ਕੋਟੀ ਵਗੈਰਾ?
ਮੇਰੇ ਥੱਲੇ ਕੋਟੀ ਪਈ ਆ।
ਗੱਡੀ 'ਚ ਹੈ?
ਠੰਡ ਤਾਂ ਨਹੀਂ ਲੱਗੂਗੀ?
ਚਲ ਠੀਕ ਹੈ, ਨਹੀਂ ਅੰਦਰ ਤੇ ਲੈਣੀ ਕੋਈ ਲੈਣਾ, ਮੰਮੀ ਵਾਲੀ ਪਾ ਲਾ ਆਪਣੀ ਵਾਲੀ।
ਨਹੀਂ ਨਹੀਂ ਹੈਗੀਆਂ।
ਚਲੋ ਫਿਰ ਲਾਓ ਕੁੰਡੇ ਜਿੰਦੇ ਮਾੜਾ ਮੋਟਾ ਆਪਣਾ।
ਮੈਂ ਲਾਉਣਾ।
ਆਈ ਲਾਉਣੀ ਹੈ ਕਿ ਆਪ ਦੂਆ ਦਾ ਗੇਟ ਲਾਉਣਾ ਜੇ ਕਿਆ?
ਦੁੱਧ ਰੱਖਣਾ
ਹਾਂ ਪੁੱਤ, ਇੱਧਰ ਰੱਖ ਦੇ ਦੁੱਧ ਅੰਦਰ, ਇੱਧਰਲੇ ਪਾਸੇ ਰੱਖ। ਚਲੋ ਫਰਿੱਜ 'ਚ ਰੱਖ ਦੇ, ਫਿਰ ਠੰਡਾ ਹੋ ਹੀ ਗਿਆ ਹੁਣ ਤਾਂ।
ਰੱਖ ਕਰਨਾ ਗੱਡੀ 'ਚ ਰੱਖ ਦੇ।
ਕਦੇ ਕੁਝ ਬਣਾ ਕੇ ਦਿੱਤਾ ਇੱਥੇ। ਦੀਦੀ ਵੀ ਮੈਨੂੰ
ਹਨੇਰਾ ਹੀ ਹਨੇਰਾ ਕਰ ਛੱਡਿਆ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ। ਚਲੋ ਜੀ, ਅੱਗੇ ਚੱਲ ਕੇ ਮਿਲਦੇ ਜੀ ਤੁਹਾਨੂੰ ਹੁਣ ਆਪਾਂ।
ਦੀਦੀ ਨੂੰ ਚਲਾਉਣਾ ਆਉਂਦਾ, ਮੈਨੂੰ ਚਲਾਉਣਾ ਆਉਂਦਾ।
ਕਿਆ ਚੀਜ਼ ਆ?
ਮੰਗਾਇਆ ਤਾਂ ਮੈਂ ਤਾਂ ਇਹ, ਤਾਂ ਹੀ ਮੈਨੂੰ ਚਲਾਉਣਾ ਦਾ
ਆ, ਮੈਨੂੰ ਸਾਰਾ ਆਉਂਦਾ।
ਇੱਕ ਵਾਰ ਚਾਚੇ ਨੇ ਚਲਾਇਆ ਤਾਂ ਇਹ ਉੱਥੇ ਬੈਠ ਕੇ।
ਲੈ ਜਾ ਤੂੰ, ਲੈ ਜਾ, ਲੈ ਜਾ। ਇੱਕ ਹੁਣ ਯੂਜ਼ ਤਾਂ ਕਰਦਾ ਨਹੀਂ ਇਹਨੂੰ ਕੋਈ।
ਆਹਾ ਚਲਾਉਣਾ।
ਇਹਦੇ ਪਿੱਛੇ ਬਾਈ ਦਾ ਨਾ, ਬਿੰਦਰ ਬਾਈ ਦਾ ਫੋਨ ਆਇਆ ਮੈਨੂੰ ਉਹ ਖੇੜੀ ਵਾਲੇ ਦਾ।
ਕਿਹੜਾ ਨਾ?
ਕਿ ਉਹ ਬਿੰਦਰ ਬਾਈ ਹੈਗਾ ਖੇੜੀ ਦਾ ਉੱਥੇ ਦਾ। ਮੇਰੇ ਨਾਲ ਫੋਨ ਪਰ ਦੁੱਖ ਸੁੱਖ ਕਰਦਾ ਹੁੰਦਾ ਉਹ।
ਹਾਂ।
ਕਹਿੰਦਾ ਬਈ ਘਰ ਦੇ ਕਹਿੰਦੇ ਵੀ ਵਿੱਕੀ ਬਾਈ ਦਾ ਹੀ ਲੈ ਮਸ਼ੀਨ ਵੀਡੀਓ ਦੇ ਵਿੱਚ। ਕਹਿੰਦਾ ਮੈਨੂੰ ਹਾਕਾਂ ਮਾਰੀਆਂ ਮੇਰੀ ਘਰ ਵਾਲੀ ਨੇ ਵੀ ਛੇਤੀ ਆ ਜਾ, ਛੇਤੀ ਆ ਜਾ।
ਹਾਂ।
ਵੀ ਅੱਜ ਕੋਈ ਸਪੈਸ਼ਲ ਆਈਟਮ ਬਣੂਗੀ। ਕਹਿੰਦਾ ਬਣਾਤੀ ਤੁਸੀਂ ਆਲੂਆਂ ਦੀ ਸਬਜ਼ੀ ਵੱਢ ਕੇ ਕਹਿੰਦਾ ਥਾਲੀ ਵਿੱਚ।
ਇਹ ਨਾ ਜਾਸਮੀਨ ਨਾਲ ਮੈਂ ਲੈ ਕੇ ਆਇਆ ਇੱਧਰ ਰੋਪੜ ਤੋਂ।
ਮੈਨੂੰ ਚਾਹੀਦੀ ਸੀ।
ਕਹਿੰਦਾ ਹਾਂ ਵੀ ਆਲੂਆਂ ਪਰੇ ਗਿਰ ਕੇ, ਕਹਿੰਦਾ ਤੁਸੀਂ ਮੁੜ ਕੇ ਆਲੂਆਂ ਪਰੇ ਰਹਿ ਗਏ। ਕਹਿੰਦਾ ਮੈਂ ਸੋਚਿਆ ਵੀ ਅੱਜ ਕੋਈ ਸਬਜ਼ੀ ਬਣੂ।
ਇਹ ਜੈਸਮੀਨ ਦਾ ਹੀ ਸਮਾਨ ਆ।
ਹਾਂ।
ਇਹ ਆਪਣੇ ਰੈਸਪੀਆਂ ਦੇ ਕੰਮ।
ਆਪਾਂ ਹੌਲੀ ਹੌਲੀ ਲਿਜਾਈ ਜਾਣੇ।
ਕੋਈ ਵੀ ਕੰਮ ਨਹੀਂ। ਜੈਸਮੀਨ ਹੌਲੀ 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 ਚੱਲੀ ਚੱਲੋ।
ਪਤਾ ਨਾ ਦਿਆ ਮੈਨੂੰ ਤੈਨੂੰ ਦੇਖੀ ਨੂੰ।
ਚਲੋ ਵੀ ਚੱਲੀਏ, ਮਿਲਦੇ ਜੀ ਅੱਗੇ ਚੱਲ ਕੇ। ਲਓ ਜੀ, ਪਹੁੰਚ ਗਏ ਅਸੀਂ।
ਕਹਿੰਦਾ ਰੀਤ ਲੱਗੀ ਵੀ ਸੀ ਪੜ੍ਹਨਾ ਆਰਡਰ।
ਹਾਂ, ਰੀਤ ਆਰਡਰ ਲੱਗੀ ਦੇਣ।
ਦੇਖ ਕੇ ਆ।
ਅੱਜ ਰੀਤ ਆਰਡਰ ਲੱਗੀ ਦੇਣ ਜੀ। ਲਓ ਜੀ।
ਕਿਆ ਮੰਗਾਉਣਾ ਰੀਤ?
ਇਹ ਲਓ ਜੀ, ਰੀਤ ਲੱਗੀ ਜੀ ਆਰਡਰ ਦੇਣ।
ਦਾਲ ਮੱਖਣੀ।
ਸ਼ਾਬਾਸ਼, ਆਹ ਲੈ ਲਓ ਬਸ, ਉਂਗਲੀ ਲਾਤੀ।
ਬੋਲਣ
ਰੋਟੀ ਹੈ, ਰੋਟੀ ਹੈ, ਦਿਖਾਈ ਆ ਵੀ ਰੋਟੀ।
ਹਾਂ ਹਾਂ।
ਇਹ ਰੁਕ ਜਾ ਸੰਦੀਪ।
ਇਹ ਰੁਕ ਜਾ ਕਹਿੰਦੀ। ਹਾਂ ਹਾਂ। ਦੱਸੋ ਜੀ।
ਅੱਗੇ ਚੱਲ, ਹਾਂ।
ਹਾਂ, ਖੜ ਜਾ, ਸਵਾਰ ਕੇ ਕਿ ਮੈਨੂੰ ਮਾੜਾ ਜਿਹਾ ਦਿਮਾਗ।
ਨੌਨ ਵੈਜ ਕੱਢ ਕੇ ਵੈਜ ਵੀ ਕੁਛ ਉਹਦੇ ਪਰ ਉਂਗਲੀ ਰੱਖ ਦੇਵੇ, ਫੋਟੋ ਦੀ ਦੇਖ ਕੇ।
ਖੁਸ਼ ਹੁੰਦੀ ਹੈ ਆਪ ਵੀ।
ਵੀ ਕਿਤੇ ਫੋਟੋ ਦੀ ਦੇਖ ਕੇ ਨੌਨ ਵੈਜ ਪਰੇ ਰੱਖ ਦੇ। ਰੁਕ ਜਾ, ਹਜੇ ਨਾ ਹੱਥ ਲਾਓ ਭਾਈ।
ਹਾਂ।
ਨਿਕਲਣਾ ਹੀ ਨਹੀਂ।
ਆਰਡਰ ਹੋ ਗਿਆ।
ਕਹਿ ਇੱਕ ਦਾਲ ਮੱਖਣੀ।
ਜੈਸਮੀਨ।
ਪੇਜ ਦਾ।
ਹਾਂ ਪੁੱਤ, ਦੱਸ।
ਲਿਆ ਕਰਨ ਦਈ।
ਆ ਲੈ ਜੂਸ ਕੱਢ।
ਇਹਦਾ ਇੱਕ ਸਾਡੀ ਫਾਰਮੈਲਿਟੀ ਜੀ ਹੁੰਦੀ ਆ, ਬੁੱਕ ਦੀਆਂ ਫੋਲ ਕੇ ਗੱਲ ਉੱਥੇ ਹੀ ਹੋ ਜਾਣੀ। ਇੱਕ ਦੇ ਦਿਓ ਜੀ ਕੜਾਹੀ ਪਨੀਰ।
ਸਪਾਈਸੀ ਜਾਂ।
ਸਪਾਈਸੀ ਜੀ, ਨਾਲ ਪ੍ਰਸ਼ਾਦੇ ਦੇ ਦਿਓ ਜੀ ਬਸ।
ਨਾ ਜੈਸਮੀਨ ਤਾਂ ਮੈਂ ਕਿਹਾ ਚੌਲ ਵੀ ਖਾਊਗੀ ਅੱਜ ਜੈਸਮੀਨ ਮੈਨੂੰ ਲੱਗਦਾ।
ਜੀਰਾ ਚਾਵਲ।
ਬਸ ਇੱਕ ਰਾਈਸ, ਬਸ ਆ ਹਲਕਾ ਫੁਲਕਾ ਜਿਹਾ ਬਹੁਤ ਹੈ।
ਪੰਜ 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 ਛੇ ਛੇ ਰੋਟੀਆਂ ਖਾ ਕੇ ਉੱਪਰ ਦੇ ਵਿੱਚ ਚੌਲ ਖਾ ਕੇ ਹਲਕਾ ਫੁਲਕਾ ਨਹੀਂ ਖਾਣਾ ਤੁਸੀਂ ਬਸ।
ਹਲਕਾ ਫੁਲਕਾ ਬਹੁਤ ਹੈ ਇਹ।
ਭਾਜੀ, ਇੱਕ ਤਾਂ ਦੇ ਦਿਓ ਦਾਲ ਮੱਖਣੀ।
ਇੱਕ ਨਾ ਦੋ ਕਰਾ।
ਦੋ ਕਰ ਦਿਓ ਦਾਲ ਮੱਖਣੀ, ਦੋ ਇਹ ਕਰ ਦਿਓ ਆਪਣੇ ਸਪਾਈਸੀ ਉਹ ਕੜਾਹੀ ਪਨੀਰ।
ਸਪਾਈਸੀ ਕਰਾ ਦਿਓ ਭਾਜੀ।
ਇੱਕ ਰਾਇਤਾ ਦੇ ਦਿਓ।
ਕਰਨ ਤੂੰ ਡੈਡੀ ਹੋਈ।
ਦੋ ਇਹ ਕਰਾ ਲਾ ਲੈਤੇ ਵੀ।
ਰਾਇਤੇ ਵੀ ਚੱਲ ਦੋ ਕਰ ਦਿਓ।
ਹਾਂ।
ਬਸ ਠੀਕ ਆ ਮੇਰੀ।
ਰੋਟੀ ਕਰਦੇ ਬਸ ਉਹਦੇ ਵਾਲੀ ਬਟਰ ਵਾਲੀ।
ਕਰ ਦਿਓ, ਇੱਕ ਚੌਲ ਦੇ ਦਿਓ ਨਾਲ।
ਹਾਂ, ਤੇ ਬਟਰ ਵਾਲੀ ਕਰਦੀ ਤੇ ਬਾਕੀ ਚੌਲਾਂ ਦੀ ਪਲੇਟ ਦੇ ਦੀ ਇੱਕ ਯਾਰ।
ਪਲੇਨ ਜੀਰਾ ਰਾਈਸ।
ਹੈਂ?
ਰਾਈਸ ਜੀਰਾ ਚਾਹੀਦਾ, ਪਲੇਨ ਚਾਹੀਦੇ?
ਪਲੇਨ ਨਾ।
ਨਾਰਮਲੀ।
ਜੇ ਮੌਕੇ
ਉਹ ਕਰ ਦਿਓ, ਸਲਾਦ ਵੀ ਕਰ ਦਿਓ ਨਾਲੇ ਤੇ ਸਪਾਈਸੀ ਕਰ ਦਿਓ, ਸਪੈਸ਼ਲ ਕਹਿ ਦਿਓ ਆਪਣੇ ਨੂੰ।
ਜਿੰਨੇ ਵੀ ਆਈਟਮ ਹੈਗੀ ਸਪਾਈਸੀ ਕਰ ਦਿਓ ਵੀਰ ਬਣ ਕੇ, ਹੈ ਨਾ।
ਕਿਆ ਭਾਈ ਆਰਡਰ?
ਜੇ ਹੁਣੇ ਕਰਾਉਣਾ, ਇੱਕ ਇੱਕ ਹੋਰ ਐਕਸਟਰਾ ਕਰਾ ਲਓ, ਦੇਖ ਲਓ, ਬਾਅਦ ਚ ਨਾ ਰੌਲਾ ਪਾਇਓ।
ਨਾ ਨਾ ਨਾ, ਸਰ ਜਾਣਾ।
ਨਹੀਂ ਨਹੀਂ, ਬਹੁਤ ਆ।
ਉਹ ਤਾਂ ਫਿਰ ਕਹਿ ਦਾਂਗੇ, ਕੋਈ ਨੀ, ਜੇ ਲੋੜ ਪਈ।
ਰਵਿੰਦਰ ਨੂੰ ਵੀ ਪੁੱਛ ਲਓ ਵਿਚਾਰੇ ਨੂੰ ਵੀ ਤੈਂ ਕਿਆ ਕਹਿਣਾ।
ਇਹਦਾ ਨਾਮ ਹਰਵਿੰਦਰ ਨਹੀਂ ਜੀ ਹੈਗਾ।
ਰਵਿੰਦਰ।
ਇਹਦਾ ਨਾਮ ਕਿਆ ਦੱਸੀ ਪਹਿਲਾਂ ਸੁਖਵੀਰ?
ਰਵਿੰਦਰ ਸਿੰਘ।
ਹਰਵਿੰਦਰ ਸਿੰਘ ਬਿੰਦਾ।
ਕਿਆ ਕਿਆ ਬਿੰਦਾ ਹੀ ਕਹਦੇ ਕਰ ਤੂੰ।
ਇੱਕ ਨਵੀਂ ਟੈਨਸ਼ਨ ਖੜੀ ਹੋ ਗਈ।
ਹਾਂ।
ਦੁੱਧ ਪਾ ਦਿੱਤਾ ਤਾਂ ਮੰਮੀ ਨੇ ਦੁੱਧ ਦੇ ਡੋਲੀ ਚ ਪਾ ਕੇ ਦੇਤਾ ਤਾਂ ਲਿਆਉਣਾ ਭੁੱਲ ਗਏ।
ਚੱਲ ਕੋਈ ਨੀ।
ਚੱਲ।
ਭੈਣ ਨੇ ਆਉਣਾ ਤੇ ਭੈਣ ਨਾਲ ਗੱਲ ਹੋਈ ਮੇਰੀ ਅਮਰਜੀਤ ਭੈਣ ਨੇ ਆਉਣਾ ਖੋਆ ਮਾਰਨ। ਉਹਨੇ ਮੰਗਲਵਾਰ ਨੂੰ ਕਹਿੰਦੀ ਬੁੱਧਵਾਰ ਨੂੰ ਜਮਾ ਆਊਗੀ, ਜਦ ਦੁੱਧ ਦੇਖਣਾ, ਜਦ ਜਦ ਦੁੱਧ ਦੇ ਦਿਓ ਸਾਨੂੰ। ਇਹ ਜਮਾ ਰੱਖਿਓ ਆਪਣੇ ਕੋਲ।
ਨਹੀਂ ਨਹੀਂ।
ਇਹ ਜਮਾ ਰੱਖਿਓ।
ਜਦੋਂ ਮਰਜੀ ਜੀ।
ਉਹ ਨਾ ਨਾ, ਮੈਂ ਡੈਰੀ ਤੇ ਲੈ ਕੇ ਬਣਾ ਲੂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਾ, ਆਪਣਾ ਅੱਜ ਆਹ ਸਾਰੇ ਦਾ ਸਾਰੇ ਦੁੱਧ ਪਾਇਆ, 2 ਦਿਨ ਦਾ ਰੱਖ ਲਈ ਤੇ ਭਾਲ ਕੇ।
ਹਾਂ ਹਾਂ।
ਉਹਦੇ ਕੋਲ ਤੁਹਾਡਾ ਸਰ ਜਾਣਾ।
ਉਹ ਮੈਂ
ਉਹਦੇ ਨਾਲ ਸਰ ਜਾਣਾ ਆਪਣਾ, ਸੋਹਣਾ ਹੋ ਜਾਂਦਾ।
ਰੱਖ ਲੂੰਗੇ, ਮੈਂ ਇਹਨੂੰ ਪੁੱਛ ਲੂੰਗੀ, 2 ਦਿਨ ਦਾ ਰੱਖ ਲੂੰਗੀ।
ਸਾਡੇ ਕੋਲ ਬਾਜੂਗਾ, ਅਸੀਂ ਵੀ ਦੇ ਦਾਂਗੇ, ਵਿੱਚ ਸਾਡਾ ਯੋਗਦਾਨ ਪਵਾ ਲਿਓ।
ਠੀਕ ਹੈ, ਠੀਕ ਹੈ ਗੱਲ, ਇਹ ਵੀ ਗੱਲ ਹੈ। ਦਿਲ ਹੋਣਾ ਚਾਹੀਦਾ ਦਲੇਰ, ਕੋਈ ਚੱਕਰ ਨਹੀਂ ਹੈਗਾ। ਨਹੀਂ ਪੁੱਤ, ਕਾਹਦਾ ਜਾਦੂ ਦਿਖਾਉਣਾ? ਉਹਦਾ ਬੈਲੈਂਸ ਹੈਗਾ ਕਿਤੇ ਵਿਗੜਿਆ ਵਾ ਵਿੱਚ ਤਾਂ ਜਾਦੂ।
ਹਾਂ, ਲਿਖ ਲਈ ਕਿਤਾਬਾਂ ਹੁਣ ਇਹਦੇ ਰੱਖ ਲਈਆਂ ਸਿਰ ਪਰ ਇਹਨੇ, ਪੜ੍ਹਾਈ ਸ਼ੁਰੂ ਇਹਦੀ ਬਸ। ਦੱਸ ਦੇ ਮੇਰੇ ਪੁੱਤ।
ਲਿਖਣ ਤਾਂ ਲੱਗ ਗਈ ਸਲੇਟ ਜੀ ਤੇ 1 2 3 4 5।
ਅੱਛਾ।
ਕੰਧਾਂ ਪਰ ਲੱਗੀ ਮਾਰਨ ਘੁੱਗੂ ਘਾਂਗੜੇ।
ਤਾਂ ਜਿਹੜੇ ਆਪਣੇ ਡੰਗਰਾਂ ਦੇ ਉਹ ਆ ਕੀਲੇ, ਉਹਨਾਂ ਨੂੰ ਗਿਣਦੀ ਆ।
ਅੱਛਾ, ਹਾਂ, ਰੁਕ ਜਾਓ, ਰੁਕ ਗਏ ਜੀ। ਹਾਂਜੀ, ਅੱਛਾ ਜੀ, ਦੱਸੋ ਜੀ ਫਿਰ ਅੱਗੇ। ਹਾਂਜੀ।
1 2 3 ਕੁਛ ਤਾਂ ਕਹਦੇ ਬਰ ਗੁਰੂ ਕਹਿ ਕੇ ਸਾਫ ਦਿੰਦੀ ਗਾਂ ਕਹਿੰਦੀ ਉਹਨੂੰ ਕੁਛ।
ਹਾਂ ਪੁੱਤ, ਆ ਕਿਆ ਹੈ? ਇਹ ਸਵੀਟ ਡਿਸ਼ ਹੈ ਪੁੱਤ, ਸਵੀਟ ਡਿਸ਼ ਕਹਿੰਦੇ ਨੇ।
ਲੱਡੂ।
ਇਹ ਪੁੱਤ ਮੁਰਗਾ ਏ।
Pizza, pizza.
ਉਹ ਪੀਜ਼ਾ। ਇਹ ਹਾਂ, ਇਹ ਪੀਜ਼ੇ ਵਰਗੂ ਹੈ, ਪਰ ਇਹ ਪੁੱਤ ਮਟਰ ਉਹ ਹੈ।
ਕੜਾਈ ਪਨੀਰ।
ਹਾਂ, ਸ਼ਾਹੀ ਪਨੀਰ, ਸੌਰੀ। ਹਾਂ, ਇਹ ਲੱਡੂ ਆ ਪੁੱਤ, ਇਹ ਰੋਟੀਆਂ ਪੁੱਤ। ਆ ਦੇਖ, ਆ ਚੌਲ, ਇਹ ਵੀ ਚੌਲ ਹੈ ਦੇਖ, ਰਾਈਸ।
ਉਹ ਕਰੀ ਬਾਈ ਫੈਨ ਬੰਦ ਕਰ,
ਲਓ ਜੀ, ਤੁਹਾਡਾ ਸਮਾਨ ਆ ਗਿਆ।
ਉਹਨੂੰ ਬੰਦ ਕਰ ਦੇ।
ਪੱਖਾ ਲਾ ਦੋ ਪਾਪਾ ਇਹਨੂੰ।
ਕੁਛ ਕੁਛ ਆਉਣਾ ਸ਼ੁਰੂ ਹੋ ਗਿਆ ਤੁਹਾਡਾ ਸਮਾਨ।
ਲੈ ਹੈ, ਇੰਨੀ ਠੰਡਾ, ਤੂੰ ਕਹਿੰਦਾ ਪੱਖਾ ਲਾ ਦੇ।
ਕਿਤੇ ਨਹੀਂ, ਇੰਨੀ ਗਰਮੀ ਆ, ਮੈਨੂੰ ਪੱਖਾ ਮਾਰੀ ਜਾ।
ਤੈਨੂੰ ਪੱਖਾ ਲਾ ਦਈਏ?
ਐਨੇ ਗੁਰਦੁਆਰੇ, ਐਨੇ ਮੰਡ ਵਾਲੇ ਗੁਰਦੁਆਰੇ ਚ ਪਕੌੜੇ ਜ਼ਿਆਦਾ ਖਾ ਲਏ।
ਚੱਲ ਦੇ। ਨਹੀਂ, ਇਹਨੂੰ ਕਹਿ ਆਪਣੀ ਕਮੀਜ਼ ਲਾ ਦੇ ਬਸ, ਥੱਲੇ ਤੇਰੀ ਸ਼ਰਟ ਹੈਗੀ ਹੈ।
ਨਹੀਂ ਨਹੀਂ, ਇਹ ਨਹੀਂ ਲਾਉਣੀ ਹੈਗੀ।
ਹੈਂ? ਹਾਂ,
ਮੰਡ ਵਾਲੇ ਗੁਰਦੁਆਰੇ ਚ ਪਕੌੜੇ ਬਰਸੀ ਚ ਜ਼ਿਆਦਾ ਖਾਇਆ ਥੋੜਾ, ਜਿਹਦੇ ਕਰਕੇ ਕੰਮ ਖਰਾਬ।
ਮੈਂ ਖਾਦੇ ਨਹੀਂ, ਇੱਕ ਵੀ ਪਕੌੜਾ ਨਹੀਂ ਖਾਦਾ। ਮੈਨੂੰ ਸੌਂ ਲੱਗੇ, ਮੈਨੂੰ ਸੌਂ ਲੱਗੇ।
ਕਰਨ ਐ ਕਰਾਂਗੇ, ਸੁਣੋ, ਕਰਨ ਨੇ ਹੁਣ ਜਾ ਕੇ ਨਾ ਠੰਡੇ ਪਾਣੀ ਨਾਲ ਨਹਾਉਣਾ, ਨਹਾਉਣ ਲੱਗੇ ਨੂੰ ਠੰਡ ਲੱਗਦੀ ਆ, ਉਹ
ਉਹ ਨਹੀਂ ਠੰਡ
ਨਹੀਂ ਲੱਗਦੀ।
ਨਹੀਂ ਇਹਨੂੰ ਠੰਡ ਲੱਗਦੀ।
ਮੈਨੂੰ ਦੇ ਪਾਪਾ, ਇੱਕ ਗੱਲ ਹੈਗੀ, ਮੈਨੂੰ ਸੌਂ ਲੱਗੇ, ਮੈਂ ਇੱਕ ਵੀ ਪਕੌੜੇ ਨੀ ਚੱਕੇ ਨਾ ਮੈਂ ਲੰਗਰ 'ਤੇ ਬੈਠਿਆ
ਇਹ ਵੀ ਗੱਲ ਹੈ।
ਫਿਰ ਹੋਰ ਕਿੱਥੇ ਫਿਰੀ ਗਿਆ?
ਅੱਛਾ,
ਇਹ ਬਰਗਰ ਕੁਲਚੇ ਖਾਂਦੇ ਫਿਰੀ ਗਿਆ।
ਆਪਣਾ।
ਆੜੀ ਨਾਲ ਆਪਣੇ ਨਾਲ।
ਆੜੀ ਨਾਲ।
ਔਰ ਰਾਜੂ ਅੰਕਲ ਦੇ ਮੁੰਡੇ ਨਾਲ।
ਅੱਛਾ।
ਅਸੀਂ ਟਰਾਲੀ 'ਚ ਜਾਂਦੇ ਹੁੰਦੇ ਤੇ ਤੁਰ ਕੇ ਜਾਂਦੇ ਹੁੰਦੇ ਤੇ।
ਮੈਂ ਹੋਰ ਐਰੋਪਲੇਨ 'ਚ ਗਿਆ ਤਾਂ।
ਤੂੰ ਸਾਈਕਲ ਪਰ ਨਹੀਂ ਗਿਆ ਤਾਂ?
ਪੁੱਛੋ।
ਸਾਈਕਲ ਪਰ ਗਿਆ ਤੂੰ?
ਨਹੀਂ, ਇੱਕ ਵਾਰ ਸਾਈਕਲ ਲੈ ਕੇ ਗਿਆ ਜਿੱਦਣ ਪਹਿਲੀ ਤਾਂ ਆੜੀ।
ਅੱਜ ਵੀ ਸਾਈਕਲ ਪਰ ਗਿਆ ਤੂੰ?
ਅੱਜ ਖੁਸ਼ੀ ਲੱਗੀ ਹੋਈ ਸੀ।
ਫਿਰ ਆਇਆ ਤਾਂ ਤੁਰ ਕੇ ਆ।
ਹਾਂ, ਆਇਆ ਤੁਰ ਕੇ, ਮੈਂ ਦੇਖਿਆ।
ਨਹੀਂ, ਜਿੱਦਣ ਗੱਲ ਸੁਣੋ, ਜਿੱਦਣ ਮੈਂ ਪਰਸੋਂ ਗਿਆ ਤਾਂ।
ਹੁਣ ਤੂੰ ਪਹਿਲਾਂ ਇੱਕ ਅੱਜ ਮੈਨੂੰ ਹਿਸਾਬ ਕਿਤਾਬ ਦੱਸ ਤੂੰ।
ਬੋਲੋ।
ਪਰਸੋਂ ਗਿਆ ਤਾਂ ਤੂੰ ਤੁਹਾਨੂੰ ਕਿੰਨੇ ਪੈਸੇ ਖਰਚ ਕੇ ਆਇਆ?
ਹੈ?
ਹੈ ਕਹਿੰਦਾ ਬਸ।
ਗੇਰਿਆ, ਸਾਰੇ ਗੇਰਿਆ।
ਕੱਲ
ਖਰਚਿਆ 400 ਰੁਪਏ ਖਰਚਿਆ, 100 ਮੋੜ ਲਿਆ ਹੈ। ਤੇ
ਕਹਿੰਦਾ ਪਾਪਾ ਨੇ
400 ਦਾ ਤਾਂ ਮੈਂ ਤੇ ਹੁਣ ਲੱਤਾ ਦਾ, ਉਹ ਤੇ ਪਹਿਲਾਂ ਵੀ 4-500 ਦਾ ਤੇਰਾ।
ਉਹ ਤਾਂ ਪਤਾ ਨਹੀਂ ਰੀਤ ਰੂਤਰਾ ਨਹੀਂ ਕੱਢ ਕੁੱਢ ਕੇ ਕਿਤੇ ਪਜਾਤਾ।
ਨਾ, ਉਹਨੇ ਆਪਣੀ ਭੈਣ ਨੂੰ ਦਿੱਤਾ ਤਾਂ।
ਹਾਂ, ਉਹ ਤਾਂ ਕੱਢ ਲਿਆ ਤਾਂ ਉਹ ਤਾਂ ਸਮਾਨ ਸਮਾਨ ਕੱਦਾ ਨਿਕਲ ਗਿਆ।
ਦਿੱਤੇ ਤੇ ਪਿਆ ਪਿਆ ਦੇ।
ਦਿੱਤੇ ਤੇ ਉਹ ਦਿੱਤੇ ਤੇ 50 50।
ਐ ਮਿਰਚੇ
ਜਦੋਂ ਆਉਣ ਲੱਗੀ, ਜਦੋਂ ਕਹੇ ਕਦੇ ਲੈ ਫੜ, ਮੈਂ ਕਿਹਾ
ਦਿੱਤੇ ਤੇ ਦਿੱਤੇ ਤੇ ਮੈਂ ਵੀ
ਦਿੱਤਾ ਲੈ ਮੈਂ ਪਾਪਾ।
ਲੈ ਇੱਧਰ ਨੂੰ ਆ ਸਲਾਦ ਦੀ ਇੱਕ ਪਲੇਟ।
ਨਿੰਬੂ ਲੈ ਗਏ ਨੇ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ, ਰੁੱਖੀ ਮਿੱਸੀ ਸਭ ਨੂੰ ਦੇਈ ਦੋ ਟਾਈਮ।
ਸਰਦਾਰ ਜੀ।
ਖਾਓ ਜੀ ਸਲਾਦ। ਨਾ, ਇਹ ਸਭ ਤੋਂ ਵਧੀਆ ਹੈ ਟਾਈਮ ਰਾਤ ਨੂੰ ਤਾਂ ਸਲਾਦ ਖਾ ਕੇ ਗੁਜ਼ਾਰਾ ਕਰਨਾ ਚਾਹੀਦਾ। ਇਹ ਟਾਈਮ ਰੋਟੀ ਨਾ ਖਾਵੇ ਤਾਂ ਵਧੀਆ, ਪਰ ਹੁਣ ਅਸੀਂ ਦੇੜ ਦੇਣੀ ਵੀ ਅਸੀਂ ਕਿਆ ਗਿਆਨ ਦਊਂਗੇ। ਚਾਰ ਚਾਰ ਪੰਜ ਪੰਜ ਦੇੜ ਕੇ ਹੁਣ ਅਸੀਂ ਕਹਿਣਾ ਵੀ ਰੋਟੀ ਨਾ ਖਾਓ ਭਾਈ ਸ਼ਾਮ ਦੀ।
ਪਲੇਟ 'ਚ ਰੱਖ ਲੈ, ਥੱਲੇ ਕਿੱਧਰ ਰੱਖਦੀ ਆ?
ਪਲੇਟ 'ਚ ਰੱਖ ਲੈ।
ਓਹੋ ਦੀ ਆ ਫੜਾਏ ਦੀ ਤੈਨੂੰ ਕੱਲਾ ਦੇਣੀ ਪਾਉਣਾ।
ਆ ਲੈ।
ਮੈਨੂੰ ਪਲੇਟ ਦੇਣੀ ਪੈਣੀ ਕੱਢ ਕੇ ਤੁਹਾਨੂੰ ਇੱਕ।
ਕੜਾਈ
ਵਾਹਿਗੁਰੂ ਸਤਨਾਮ। ਖੱਚ ਲਗਾ ਮੈਨੂੰ ਹੁਣ।
ਭੈਣ ਜੀ ਕਹਿੰਦੀ ਮੈਂ ਨਹੀਂ ਖਾਣ ਦੇਣੀ ਆਪਣੀ।
ਹਾਂ।
ਕਹਿੰਦੀ ਮੈਂ ਆਪਣੀ ਵਾਲੀ ਪਲੇਟ 'ਚ ਨਹੀਂ ਤੈਨੂੰ ਖਾਣ।
ਤੇ ਲੈ ਜਬੂ, ਕੱਲੇ ਖਾਂਗਾ ਮੇਰੇ ਪੁੱਤ।
ਕਹਿੰਦੀ ਮੈਂ ਕੱਲੀ ਨੇ ਖਾਣੀ। ਕੁੜੀ ਖਰਾਬ ਹੋ ਗਈ ਥੋੜੀ।
ਆ ਦੇਖ, ਮੈਂ ਟੱਕਰ ਲਾਤਾ।
ਕਰਨ ਦੇਖ ਕੇ ਪੁੱਤ, ਤਾਂ ਛੱਡਣੀ ਆ ਬਾਅਦ ਚ ਫਿਰ।
ਆਦਤ ਹੈ ਇਹਦੀ ਤਾਂ, ਸ਼ੁਰੂ ਤੋਂ ਹੀ ਆਦਤ ਹੈ।
ਡੈਡੀ, ਚੱਜ ਨਾ ਛੱਡੀ ਕਿਆ ਦੂੰਗੇ।
ਤੂੰ ਖਾ ਲਈ, ਖਾ ਲਈ, ਹੋਰ ਖਾ ਲਈ, ਇੱਕ ਪਲੇਟ ਹੋਰ ਲੈ ਆਏਂਗੇ, ਹੋਰ ਖਾ ਲਈ।
ਦੀ ਲੈ।
ਪਾਪਾ, ਚਾਰ ਮੰਗਵਾ ਲਓ।
ਅਚਾਰ।
ਬੁਰਕੀ ਲਾਈ ਨਹੀਂ, ਅਚਾਰ ਪਹਿਲਾਂ ਉਹ ਘਰ ਖਾਵੇਂ ਨਾ ਖਾਵੇ।
ਉਹ ਸਵਾਦ ਆ ਉਹ ਜਿਹੜਾ।
ਰਾਇਤਾ ਮਾਮਾ ਜੀ।
ਯਾਰ ਲਾਲ ਮਿਰਚ ਜੀ।
ਹਾਂ ਪੁੱਤ, ਬਾਅਦ ਚ ਖੋਲੂੰਗੇ, ਬਾਅਦ ਚ ਖੋਲੂੰਗੇ, ਬਾਅਦ ਚ ਖੋਲੂੰਗੇ।
ਓ ਯਾਰ, ਇੱਕ ਮਿੰਟ।
ਪਾਤਾ ਖਲਾਰਾ, ਚੱਟਤੀਆਂ ਪਲੇਟਾਂ। ਇੱਧਰ ਸਾਡੇ ਬੰਦੇ ਤਾਂ ਖਾ ਕੇ ਵਿਹਲੇ ਹੋ ਗਏ, ਜੈਸਮੀਨ ਹੀ ਚੱਲਦੇ ਹੌਲੀ ਹੌਲੀ ਕੰਮ ਇੱਧਰ।
ਹੋ ਗਏ ਜੀ, ਅਸੀਂ ਵੀ ਵਿਹਲੇ।
ਜਿਹੜੀ ਉਹ ਬੋਤਲ ਖੁੱਲੀ ਆ ਨਾ, ਉਹ ਬੋਤਲ ਫੜਾਓ।
ਵੈਸੇ ਵਧੀਆ ਬਣਾਇਆ ਹੋਇਆ ਸੀ ਸਮਾਨ।
ਬਹੁਤ ਵਧੀਆ ਜੀ ਹੁਣ।
ਹਾਂ, ਜਿਹੇ ਜਿਹਾ ਆਪਾਂ ਚਾਹੁੰਦੇ ਸੀ ਉਹ ਜਿਹਾ ਹੀ ਬਣਾਇਆ ਨਾ।
ਮੰਮੀ ਨੂੰ ਪੁੱਛੋ ਬਾਕੀ।
ਨਾ, ਬਹੁਤ ਵਧੀਆ।
ਵਧੀਆ ਸੀ ਨਾ?
ਵੀਰ ਜੀ।
ਚਲੋ।
ਹੂੰ, ਉਹ ਲੱਸੀ ਵੀ ਹੈਗੀ ਵਿੱਚ ਨਾ।
ਲੱਸੀ ਪੀ ਕੇ ਤਾਂ ਸਵਾਦ ਆ ਗਿਆ। ਹਾਂ, ਇਹ ਕਿਆ ਖਾਂਦਾ? ਕਿਆ ਏ? ਕਾ ਏ?
ਬਸ ਬਸ।
ਹੈਂ?
ਜੈਸਮੀਨ, ਪਾਣੀ।
ਕਰਨ ਨੇ ਸਾਰੇ ਪਿਆਜ਼ ਆਪਣੇ ਕੋਲ ਰੱਖ ਲਏ
ਬਸ ਸਰ ਕਹਿ ਲੈਣਾ ਵੀ।
ਖਾਦਾ ਇੱਕ ਨਹੀਂ।
ਖਾਦਾ ਇੱਕ ਨਹੀਂ ਬਸ।
ਹੁਣ ਕਿਹਨੇ ਖਾਣੇ ਦੱਸੇ?
ਹੁਣ ਕਿਹਨੇ ਖਾਣਾ ਪੁੱਤ? ਕੋਈ ਨਹੀਂ, ਰਹਿਣ ਦੇ, ਕੋਈ ਚੱਕਰ ਨਹੀਂ। ਆ ਜਿਹੜੇ ਪ੍ਰਸ਼ਾਦੇ ਬਚ ਗਏ ਨਾ, ਇਹਨੂੰ ਲਪੇਟ ਕਾਸ ਕੇ ਆਪਣੇ ਡੰਗਰਾਂ ਨੂੰ ਪਾਵਾਂਗੇ ਜਾ ਕੇ।
ਨੈਪਕਿਨ ਫੜਾਈ ਪੁੱਤ।
ਇੱਥੇ ਪਤਾ ਨਹੀਂ ਕਿੱਥੇ ਜਾਣਾ ਹੈ। ਲਪੇਟ ਲਾ, ਸਮਝ ਲਈ ਦੀ ਹੁੰਦੀ ਤੇ ਆਏ ਨਾ ਸੋਚਾ ਨਾ ਜਿਆਦਾ ਇਹਨੂੰ ਲਪੇਟਣ ਨੂੰ ਟਾਈਮ ਹੀ ਨਹੀਂ ਲਾਉਂਦੀਆਂ। ਹਾਂ, ਇਹਨਾਂ ਨੂੰ ਲਪੇਟਣ ਨੂੰ ਕਿਹਾ ਆ। ਲਾ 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 ਲਾ।
ਗੇਜ ਹੈਗੀ ਤੁਹਾਡੀ?
ਆ ਦੇ ਇੱਧਰ ਆ, ਚੱਕੀ ਖੜੀ ਹੈ, ਲੈ।
ਗੇਜ ਹੈਗੀ ਤੁਹਾਡੀ?
ਆ ਦੇ, ਲੈ ਫੜਾ ਦੇ। ਮੇਰੀ ਗੇਜ ਚ ਕਿਆ ਚੱਕਰ ਆ? ਲੈ ਫੜਾ ਲੈ ਬਸ, ਕਿਆ ਗੱਲ ਆ।
ਕੌਲੀ ਦਾ ਫੜਾ ਦੋ ਫਿਰ।
ਇੱਜ਼ਤ ਕਰੀਦੀ ਹੁੰਦੀ ਹਰ ਇੱਕ ਚੀਜ਼ ਦੀ।
ਕੌਲੀ ਦਾ ਫੜਾ।
ਝੂਠ ਨਹੀਂ ਛੱਡੀ ਦੀ ਹੁੰਦੀ ਕਦੇ ਵੀ।
ਹਾਂ ਵਾਲੀ।
ਜੈਸਮੀਨ ਵੀ ਛੱਡਦੀ ਝੂਠ।
ਨਾ ਮੈਂ।
ਉਹ ਨਹੀਂ, ਮੰਮਾ ਪਾਉਗੀ ਇਹ, ਮੰਮਾ ਮੰਮਾ।
ਲੈ, ਮੈਂ ਪਹਿਲਾਂ ਟੇਸਟ ਕਰਾਇਆ, ਮੈਂ ਕਿਹਾ ਖੱਟਾ ਤਾਂ ਨਹੀਂ? ਨਹੀਂ, ਉਹ ਮੈਂ ਖਾਦਾ ਚਮਚਾ, ਉਹ ਗਲ ਨੂੰ ਲੱਗ ਗਿਆ।
ਕਿੱਥੇ ਦਹੀਂ ਖੱਟਾ ਦਾ ਮਾਸੀ?
ਨਹੀਂ।
ਮੇਰੇ ਗਲ ਨੂੰ ਲੱਗ ਗਿਆ, ਮੈਂ ਤਾਂ ਛੱਡਤਾ।
ਮਿੱਠਾ ਪਿਆ ਨਹੀਂ ਮਿੱਠਾ, ਰੀਤ ਨੇ ਵੀ ਖਾਧਾ।
ਚੱਲ ਕੋਈ ਨਹੀਂ।
ਕੋਈ ਗੱਲ।
ਉਹਨੂੰ ਰਾਤ ਹੁੱਥੂ ਚੜੇ ਤੇ ਨਾ ਗਲੇ ਦੇ ਵਿੱਚ ਦਰਦ ਹੁੰਦਾ, ਤਾਂ ਲੱਗਿਆ ਉਹਦੇ।
ਹਾਂ।
ਸਹੀ ਗੱਲ ਆ।
ਉਧਰ ਦੇਖੋ।
ਚਲੋ ਫਿਰ।
ਉਹਦਾ ਬਿੱਲ ਪਿਆ ਤਾ ਯਾਰ।
ਉਹ ਲੈ ਗਏ ਸੀ।
ਲੈ ਗਏ?
ਨਹੀਂ, ਫਿਰ ਤਾਂ ਨਹੀਂ।
ਨਾ, ਉਹ ਲੈ ਕੇ ਗਏ ਉਹ।
ਅੱਛਾ, ਕਾਊਂਟਰ ਤੇ ਬਿੱਲ ਕੇ ਉੱਥੇ ਹੀ ਚੱਲ ਗਿਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਮੈਂ ਉਹ ਕਹਿੰਦਾ ਮੈਂ ਕਿਤੇ ਰੀਤ ਨੇ ਉਹਦੇ ਚ ਬਿੱਲ 'ਚ ਤਾਂ ਨਹੀਂ ਸੌਂਫ ਲਪੇਟ ਲਈ।
ਉਹ ਲਿਆਓ ਇੱਧਰ ਵੀ ਦੇ ਦਿਓ ਸੌਂਫ।
ਪਹਿਲਾਂ
ਥੋੜੇ ਜਿਹੇ ਹੁੰਦੇ, ਜ਼ਿਆਦਾ ਨਹੀਂ।
ਆ ਮੇਰੇ ਸਰਦਾਰ ਜੀ ਨੂੰ ਮਿਰਚਾਂ ਲੱਗੀਆਂ ਹੋਈਆਂ, ਸੌਂਫ ਦੋ।
ਤੁਹਾਡੇ ਗੱਲ ਗੁੱਸੇ ਹੋ ਗਈ ਸੀ, ਕਹਿੰਦੀ ਮੈਨੂੰ ਵੀ ਦੇ ਸੌਂਫ।
ਲਿਆਓ ਜੀ, ਮੈਂ ਕਰਾਂ ਅੱਗੇ, ਅੱਗੇ ਮੈਂ ਕਰਦਾ, ਅੱਗੇ ਕਰਦਾ।
ਦਿਓ ਮੜੀ ਜੀ।
ਉਹ ਲੈ ਲਓ ਜੀ, ਹੁਣ ਮੈਂ ਇੱਕ ਕੈਮਰਾ।
ਉਧਰ ਹਾਲ ਦੇਖਿਓ ਮੜੇ ਜੇ, ਗਰਮੀ ਗਰਮੀ ਹੋਏ ਪਏ ਆ ਉਹ।
ਮਿਰਚਾਂ ਲੱਗ ਗਈਆਂ।
ਉਹ ਉਹਨੇ ਮਿਰਚਾਂ ਖਾਂਦੇ ਨਹੀਂ ਹੈਗੇ।
ਅੱਛਾ, ਜਿੰਨੀ ਆਪਾਂ ਖਾਂਦੇ ਆ ਨਾ।
ਨਾ, ਤੁਹਾਡੀ ਸਬਜ਼ੀ 'ਚ ਤਾਂ ਮਿਰਚ ਫੁੱਲ ਤੀ।
ਆ ਇੱਧਰ ਦੇਖ ਲਓ, ਗਰਮੀ ਚੈੱਕ ਕਰਿਓ।
ਨਹੀਂ, ਸਬਜ਼ੀ ਜਿਹੜੀ ਗੰਦੀ ਸੀ, ਮਿਰਚ ਫੁੱਲ ਹੁੰਦੀ ਸੀ ਉਹ 'ਚ।
ਅੱਜ ਕੁਝ ਜ਼ਿਆਦਾ ਲੱਗੀਆਂ।
ਅੱਛਾ ਅੱਛਾ।
ਚਲੋ ਉੱਠੋ ਹੁਣ, ਭਾਂਡੇ ਮਾਂਜਣੇ ਆ। ਤੁਸੀਂ ਤਾਂ ਉੱਠਣ 'ਚ ਨਹੀਂ ਆਉਂਦੀਆਂ।
ਮਾਂ ਨੇ ਦੇਖ ਲਾ।
ਨਾ ਨਾ, ਜੇ ਪੈਸੇ ਨਹੀਂ ਦੇਣੇ ਫਿਰ ਤਾਂ ਸਾਰਿਆਂ ਦੇ ਮਾਂਜਣੇ ਪੈਣੇ ਜਿਹੜੇ ਬਾਹਰ ਵੀ ਬੈਠੇ ਆ।
ਨਾ ਬਈ।
ਜੇ ਪੈਸੇ
ਆਪਣੇ ਘਰ ਨੂੰ ਚੱਲੀ ਆ।
ਕਿਆ ਤੈ ਪੈਸੇ।
ਚਲੋ ਚਲੋ।
ਚਲੋ ਮਿਲਦੇ ਜੀ ਫਿਰ, ਫਿਰ ਮਿਲਦੇ ਤੁਹਾਨੂੰ।
ਮੈਂ ਤਾਂ ਨਾ ਬੈਠ ਬੈਠ ਕੇ ਉੱਠ ਕੇ ਆਈ।
ਆ ਜਾ ਬੈਠ ਬੈਠ ਕੇ।
ਫੋਨ ਦੇ ਦੇ ਹੁਣ।
ਵਿੱਕੀ ਕਿਆ ਨਹੀਂ ਦਿੰਦਾ?
ਝੂਲੇ ਉਹ ਕੋਲ ਜਾਂਦੇ ਕਹਿੰਦੇ ਉਹ ਖਾਂਦਾ।
ਚੱਲ ਕੋਈ ਨਹੀਂ।
ਠੀਕ ਆ, ਸਾਨੂੰ ਦੋ ਇਜਾਜ਼ਤ।
ਚੱਲ ਦਿੰਦੇ ਤੈਨੂੰ ਝੂਲੇ ਦਿੰਦਾ ਮੈਂ ਤੈਨੂੰ।
ਚਲੋ ਚੰਗਾ ਫਿਰ। ਇਹ ਮੈਂ ਤਾਂ ਇਹ ਹੈਰਾਨ ਆ ਭਾਨੀ ਵਰਤ।
ਹਾਂ।
ਚਲੋ।
ਚੱਲ।
ਪਾਪਾ, ਮੰਮੀ ਕਹਿੰਦੀ ਹੈ ਮੈਂ ਤੇਰੇ ਕੋਲ ਰਾਤ ਲਾ ਕੇ ਜਾਣੀ ਹੈ, ਮੜੀ ਜੀ ਛੱਡ ਦਿਓ ਮੰਮੀ।
ਗੱਲ ਸੁਣ।
ਹਾਂ, ਮੈਂ ਛੱਡ ਦੂੰਗਾ, ਕੋਈ ਗੱਲ ਨਹੀਂ।
ਹੈ ਜੀ, ਮੈਂ ਨਹੀਂ ਕਹਿੰਦੀ ਵੀ ਜਾਸਮੀਨ ਸਾਡੇ ਕੋਲ ਨਹੀਂ ਆਉਂਦੀ, ਆਉਂਦੀ ਆ ਮਿਲਣ, ਬਹੁਤ ਵਾਰ ਆਉਂਦੀ ਆ, ਪਰ ਜਿਹੜੀ ਨਾ ਘਰੇ ਰਹਿ ਕੇ ਥੋੜੀ ਲੜਨ ਦੀ ਫੀਲਿੰਗ ਦੀ ਉਹ ਨਹੀਂ ਆਉਂਦੀ।
ਚੰਗਾ ਚਾਚੀ।
ਹਾਂ, ਤੂੰ ਆਨਾ।
ਓਏ ਹੌਲੀ ਕਰਨ।
ਮੈਂ ਨਹੀਂ ਕਰਾਣੀ।
ਚੱਲ ਠੀਕ ਆ, ਠੀਕ ਆ, ਠੀਕ ਆ।
ਬਾਏ। ਆਪਾਂ ਕਿੱਥੇ ਕਰਦੇ ਇੱਕ ਜੀਜੂ ਜੀਜੂ ਨਾਲ।
ਹੋਰ ਹਾਂ
ਕਿਹਦਾ ਜੀਜੂ ਆ? ਚਲੋ ਠੀਕ ਆ, ਆਪਾਂ ਬਾਏ।
ਹਾਂ, ਝੂਲੇ ਦਵਾਵਾਂ ਤੈਨੂੰ? ਆ ਜਾ, ਦਵਾਵਾਂ ਤੈਨੂੰ ਗੱਡੀ 'ਚ ਝੂਲੇ ਦਵਾਂ ਤੈਨੂੰ, ਆ ਜਾ।
ਚਲੋ ਚਲੀਏ ਜੀ।
ਹਾਂ ਚਲੋ ਠੀਕ ਆ, ਓਕੇ, ਬਾਏ ਬਾਏ।
ਇੱਕ ਬੈਠਾ ਰਾਤ ਨੂੰ ਦੇਈ ਚੱਲਣੇ ਵਾਲਾ ਉੱਤੇ ਦਾ।
ਠੀਕ ਆ।
ਇਹ ਮਿਲਦਾ ਥਾ ਨਾ ਵੀ ਮੋਟੀ ਮੋਟੀ ਜੀ ਮੋਟੀ ਜੀ
ਤੇ ਮਰ ਗਈ ਮੈਂ ਕਿੱਥੇ?
ਆ ਖੜੀ ਆ ਇੱਧਰ 29 ਵੀ, ਆਓ ਚਲਾਓ। ਪਤਾ ਨਹੀਂ ਕਿੱਧਰ ਨੂੰ ਤੁਰੇ ਪਏ ਆ, ਉਲਝੇ ਹੀ ਫਿਰਦੇ ਆ।
ਰੋਟੀ ਨਾ ਛਕ।
ਇਹਨਾਂ ਦਾ ਗੱਡੀ ਦਾ ਨੰਬਰ ਤਾਂ ਮੈਨੂੰ ਉਹੀ ਯਾਦ ਆ ਗਿਆ, 29 ਵੀ ਬਸ।
29 ਵੀ ਕਿੱਥੇ ਗਈ ਆ ਸੌਂਪ ਚੋਰੀ ਇਹ ਪੈਸਾ ਚੋਰੀ।
ਹਾਂ
ਠੀਕ ਆ, ਬਾਏ।
ਮੇਰੇ ਸਾਹਮਣੇ ਖਾਓ। ਚਾਰ ਚਾਰ ਕੇ ਖਾ ਲਓ। ਮੇਰੀ ਬਾਤ
ਨਾ ਤੁਰਨਾ ਦਿਓ ਹੁਣ। ਪਤਾ ਨਹੀਂ ਕਿਹੜੀਆਂ ਗੱਲਾਂ ਮੁੱਕਦੀਆਂ ਹੀ ਨਹੀਂ ਤੁਹਾਡੀਆਂ। ਫੋਨ ਪਰ ਵੀ ਸਾਲੀਆਂ ਗੱਲਾਂ, ਫੋਨ ਪਰ ਘਰ ਜਾ ਕੇ ਫੋਨ ਪਰ ਗੱਲ ਕਰਦੇ।
ਫੋਨ ਪਰ ਗੱਲ ਕਰਦੇ ਆ, ਫੋਨ ਪਰ।
ਚਾਚੀ ਨਹੀਂ ਤੇ ਮੈਂ ਤੈਨੂੰ ਡੱਬੇ ਦੇ ਦਿੱਤੇ ਸੀ, ਪਤਾ ਨਹੀਂ ਕਿੱਥੇ ਆ। ਡੈਡੀ ਨੂੰ ਫੜਾਈ ਸੀ। ਹਾਂ
ਚਲੋ ਹੁਣ ਤੁਸੀਂ ਵੀ ਆਪਣੀ ਗੱਡੀ ਕੋਲ ਨੂੰ ਚਲੋ। ਹੋ ਚਲੋ। ਕਰਨ, ਕਰਨ
ਫਿਰ ਕਿਉਂ ਕਦੇ ਬਾਏ ਕਰ।
ਬਾਏ ਨਹੀਂ ਕਰਦਾ ਤੂੰ, ਸੀਸਾ ਤਾਰ ਨੂੰ ਕਹਿੰਦਾ ਥੱਲੇ ਨੂੰ ਵੀ ਸੀਸਾ ਤਾਰ ਦੋ ਥੱਲੇ।
ਬਾਏ।
ਚੀਜ਼ ਕੱਢ ਕੇ ਨੱਕ ਤੇ ਕੱਢ ਕੇ ਖਾਂਦੇ ਆ ਚੂਹਾ। ਮੈਂ ਕਿਹਾ ਕਿਹਨੇ ਸਫਾਈ ਕਰੀ? ਪਾਪਾ ਨੇ। ਕਿਹੜੀ ਅੱਜ ਮੈਂ ਭੱਜੀ ਇਹ।
ਆ ਦੇਖ ਲੈ, ਆ ਕਿਆ ਲਿਖਤਾ? ਸ਼ੁਭ ਰੀਤ। ਕਿਹਨੇ ਲਿਖਿਆ? ਕਿਹਨੇ ਲਿਖਿਆ?
ਯਾਰ ਖੋਲੋ ਟਾਕੀ ਬੰਦ ਲਾ ਕੇ ਆ ਜਾ।
ਚਲੋ
ਉਹ ਮੈਂ ਤਾਂ ਟਾਕੀ ਖੋਲਤੀ, ਹੁਣ ਮੈਂ ਗੋਦੀ ਚੱਕ ਕੇ ਥੋੜਾ ਬਿਠਾ ਲੈਣਾ ਤੁਹਾਨੂੰ।
ਚਲੋ, ਮਰ ਜਾ ਖੋਲ।
ਕਰਨ
ਆ ਖੁੱਲਦੀ ਨੀ।
ਤੇ ਤੂੰ ਹੁਣ ਜਦ ਮੈਂ ਉਧਰ ਲੋਕ ਖੜ ਜਾ, ਇਹਨਾਂ ਜ਼ੋਰ ਮਾਰ ਪੁੱਤ। ਚੱਲ ਹੁਣ ਖੋਲ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਵਿੱਚ ਤੇ ਖੁੱਲਣੀ ਹੁਣ ਇਹ। ਇੱਕ ਮਿੰਟ ਲਾਈ ਯਾਰ, ਖੜ ਪੁੱਤ, ਤੈਨੂੰ ਕਹਿੰਦਾ ਮੈਂ ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ ਜੀ।
ਕੀ ਹੋ ਗਿਆ?
ਹੁਣ ਮੈਨੂੰ ਲੋਕ ਖੋਲਣ ਦੇ। ਹੁਣ ਖੋਲ। ਜਦ ਉਹਨੂੰ ਮੈਂ ਲੋਕ ਖੋਲਦਾ, ਤੂੰ ਆਪ ਨੂੰ ਖਿੱਚ ਲੈਂਦਾ ਬਾਹਰ। ਚਲੋ ਠੀਕ ਹੈ ਜੀ।
ਕਿਆ ਗੱਲ ਹੋ ਗਈ ਇਹਨੂੰ? ਕਦੇ ਜੱਫੀਆਂ ਪਾਈ ਕਿੰਨੀਆਂ ਹੁਣ ਪਹੁੰਚ ਗਏ ਚੌਲਾਂ ਥੱਲੇ।
ਚਲੋ ਥੱਲੋਂ ਲਿਆ ਮੁੰਡਾ ਚੱਕ ਕੇ।
ਅੱਛਾ, ਆਹਾ ਥੱਲੇ ਤੇ।
ਥੱਲੇ ਕੇ ਟਾਈਮ ਪਏ ਤੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਏ, ਪਾਣੀ ਪਿਲਾ ਦੇ ਫਿਰ ਮੁੰਡੇ ਨੂੰ। ਹਾਂ, ਠੀਕ ਹੋ ਗਿਆ ਪ੍ਰੋਗਰਾਮ ਸਾਰਾ। ਪੰਗ ਬੜੀਆਂ ਕੀ ਕਰੀ ਜਾਂਦਾ ਗੰਦਾ।
ਵਧੀਆ Tip top.
ਹੂੰ।
ਬਹੁਤ ਵਧੀਆ ਪ੍ਰੋਗਰਾਮ ਸੀ ਸਾਡਾ। ਮੇਰੀ ਜਠਾਣੀ ਦਾ ਜਨਮ ਦਿਨ ਧੂਮ ਧਾਮ ਨਾਲ ਮਨਾ ਲਿਆ, ਨਾਲੇ ਖਾ ਲਿਆ
ਹਾਂ, ਕਿਹਨੂੰ?
ਰੋਟੀ ਨੂੰ।
ਜਨਮ ਦਿਨ ਨੂੰ।
ਆ 3 ਕੁ ਘੰਟੇ ਤੱਕ ਤਾਂ, 2 ਕੁ ਘੰਟੇ ਤੱਕ ਤਾਂ ਖਤਮ ਵੀ ਹੋ ਜਾਣਾ।
ਹਾਂ, ਜਨਮ ਦਿਨ 2 ਘੰਟੇ। ਹਾਂ ਸ਼ਿਵਰੀਤ, ਕਿਆ ਕਰਕੇ ਆਇਆ ਮੇਰਾ ਪੁੱਤ ਅੱਜ? ਕਿੱਥੇ ਜਾ ਕੇ ਆਇਆ?
ਪੁੱਤ, ਬਾਹਰ ਸਿੱਟੀ ਬੱਬਲ ਗਮ ਇਹ।
ਕਿਆ ਖਾ ਕੇ ਆਇਆ ਅੱਜ ਮੇਰਾ ਪੁੱਤ?
ਚੀਜੀ।
ਓਏ ਹਾਂ ਸ਼ਿਬੂ। ਚਲੋ ਜੀ, ਠੀਕ ਹੈ ਜੀ। ਓਏ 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 ਓਏ। ਮਿਲਦੇ ਹਾਂ ਜੀ ਫਿਰ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।
ਓਕੇ, ਬਾਏ ਬਾਏ ਜੀ।
ਹਾਂ।